ਅੱਜ ਤਾਂ ਮੈਂ ਸਾਰਾ ਦਿਨ saab ਨਾਲ ਘੁੰਮਣਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਤੇ ਮੈਂ ਆਈ ਹੋਈ ਹਾਂ ਚੰਡੀਗੜ੍ਹ। 13ਵੇਂ ਫਲੋਰ ਤੋਂ ਇਦਾਂ ਲੱਗਦਾ ਜਿੱਦਾਂ ਦੂਰ ਦੂਰ ਤੱਕ ਸਾਰੇ ਧੁੰਦ ਪਈ ਆ। ਤੋਂ ਪਹਿਲਾਂ ਉੱਠ ਕੇ ਪੀਤੀ ਚਾਹ ਤੇ ਫਿਰ ਬਣਾ ਕੇ ਦਿੱਤੀ ਹਸਬੈਂਡ ਨੂੰ ਡਾਈਟ। ਕਈ ਕਹਿੰਦੇ ਦੀਦੀ ਤੁਸੀਂ ਕੋਈ ਕੰਮ ਨਹੀਂ ਕਰਦੇ, ਮੈਂ ਸਾਰੇ ਕੰਮ ਕਰਦੀ ਘਰ ਦੇ, ਮੈਨੂੰ ਸਾਰੇ ਕੰਮ ਆਉਂਦੇ ਆ। ਚਲੋ ਫਿਲਹਾਲ ਤਾਂ ਸਭ ਤੋਂ ਪਹਿਲਾਂ ਹਸਬੈਂਡ ਨੂੰ ਡਾਈਟ ਦੇ ਦਈਏ। 9:30 ਦਾ ਟਾਈਮ ਹੋ ਗਿਆ, ਮੈਂ ਕਿਹਾ ਮੈਂ ਵੀ ਪਹਿਲਾਂ ਰੋਟੀ ਖਾ ਲਵਾਂ, ਫਿਰ ਪਤਾ ਨਹੀਂ ਟਾਈਮ ਕਦੋਂ ਮਿਲਣਾ। ਇੱਧਰ ਜਿਹੜੇ ਨਵੇਂ ਗਾਣੇ ਹਸਬੈਂਡ ਦੇ ਆਉਣ ਵਾਲੇ ਆ, ਉਹਨਾਂ ਨੇ ਮੈਨੂੰ ਉਹ ਸੁਣਾਏ ਕਿ ਗਾਣੇ ਬਣ ਕੇ ਆ ਗਏ ਆ, ਸੁਣ ਲੈ ਜਲਦੀ ਜਲਦੀ। ਮੈਂ ਕਿਹਾ ਬਹੁਤ ਸੋਹਣੇ ਆ। ਰੋਟੀ ਖਾਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਕੀਤੀ ਸਾਰੇ ਘਰ ਦੀ ਸਫਾਈ। ਸਫਾਈ ਕਰਨ ਤੋਂ ਬਾਅਦ ਫਿਰ ਮੈਂ ਚਲ ਗਈ ਦੁਕਾਨ ਤੇ। ਇੱਥੇ ਹਰ ਚੀਜ਼ ਦਾ ਰੇਟ ਪਿੰਡਾਂ ਨਾਲੋਂ ਜ਼ਿਆਦਾ ਆ। ਮੈਂ ਗਈ ਸੀ ਦੁੱਧ ਲੈਣ, ਪੈਕਟਾਂ ਵਾਲਾ ਹੀ ਦੁੱਧ ਮਿਲਦਾ ਇੱਥੇ ਜ਼ਿਆਦਾ। ਉਸ ਤੋਂ ਬਾਅਦ ਮੇਰੀ ਨਜ਼ਰ ਪਈ, ਮੈਂ ਕਿਹਾ ਲਿਫਾਫੇ 'ਚ ਕੀ ਰੱਖਿਆ? ਕਹਿੰਦੇ ਖੰਡ। ਮੈਂ ਕਿਹਾ ਇਹਦਾ ਕੀ ਰੇਟ ਆ? ਬਈ ਤੁਹਾਨੂੰ ਨਹੀਂ ਪਤਾ ਹੈਗਾ, ਇਹ ਤਾਂ 20-25 ਰੁਪਏ ਵਾਧੂ ਰੇਟ ਆ ਇਹਨਾਂ ਦਾ। ਸਾਡੇ 45 ਆ ਤੇ ਇੱਥੇ 60 ਰੁਪਏ ਨੂੰ ਰੇਟ ਆ। ਮੈਂ ਕਿਹਾ ਚੱਲ ਛੱਡ, ਰਹਿਣ ਦੋ। ਉਸ ਤੋਂ ਬਾਅਦ ਮੈਂ ਆ ਗਈ ਦੁਕਾਨ ਤੋਂ ਬਾਹਰ। ਵੈਸੇ ਤਾਂ ਅਸੀਂ ਚੱਲੇ ਹੀ ਤਿਆਰ ਹੋ ਕੇ, ਪਰ ਕੋਈ ਆਂਦਾ ਪਿਆ, ਜਿਹਦੇ ਕਰਕੇ ਮੈਨੂੰ ਦੁਕਾਨ ਤੇ ਦੁੱਧ ਲੈਣ ਆਉਣਾ ਪਿਆ। ਦੇਖੋ ਸੁਸਾਇਟੀ ਕਿੰਨੀ ਸਾਫ਼ ਕੀਤੀ ਹੈ। ਉਸ ਤੋਂ ਬਾਅਦ ਮੈਂ ਆ ਕੇ ਬਣਾਈ ਜਲਦੀ ਜਲਦੀ ਚਾਹ, ਫਿਰ ਕੀਤੇ ਬਰਤਨ ਸਾਫ਼। ਇੰਨੇ ਨੂੰ ਆ ਗਏ ਸੀ ਨਾਪਾ ਜੀ। ਮੈਂ ਕਿਹਾ ਚਲੋ ਭਾਈ ਜਲਦੀ ਜਲਦੀ ਚਾਹ ਪੀ ਲਓ ਹੁਣ, ਕਿਉਂਕਿ saab ਵੀ ਤਿਆਰ ਹੋ ਗਏ ਆ। ਫਿਰ ਉਹਨਾਂ ਨੇ ਕਾਹਲੀ ਪਾ ਦੇਣੀ ਕਿ ਚਲੋ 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 ਜਲਦੀ। ਨਾਪਾ ਜੀ ਨੇ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਹਸਬੈਂਡ ਨੂੰ ਬੋਲੇ, ਮੈਂ ਕਿਹਾ ਆ ਜਾਓ ਹੁਣ, ਤੁਸੀਂ ਪਿੱਛੇ ਰਹਿ ਗਏ ਆ। ਅਸੀਂ ਬੈਠ ਗਏ ਗੱਡੀ ਦੇ ਵਿੱਚ। ਅੱਜ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਅੱਜ ਮੈਂ ਹਸਬੈਂਡ ਨਾਲ ਹੀ ਘੁੰਮਣਾ ਆ, ਜਿੱਥੇ ਜਿੱਥੇ ਇਹਨਾਂ ਨੇ ਜਾਣਾ ਉੱਥੇ ਉੱਥੇ ਮੈਂ ਵੀ ਨਾਲ ਜਾਣਾ। ਅਸੀਂ ਪਹੁੰਚ ਗਏ ਦੂਜੀ ਸੁਸਾਇਟੀ। ਹਲੇ ਸੁਸਾਇਟੀ ਦੇ ਵਿੱਚ ਅੰਦਰ ਐਂਟਰ ਹੋਏ ਸੀ, ਦੇਖੋ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣੀ, ਉੱਥੇ ਆ ਗਈ ਮੀਊ। ਜਦ ਮੈਂ ਮੀਊ ਨੂੰ ਆਵਾਜ਼ ਬੋਲੀ, ਮੈਂ ਕਿਹਾ ਮਿਆਊ ਮਿਆਊ। ਜਦੋਂ ਮੇਰੇ ਕੋਲ ਆਈ, ਦੇਖੋ ਉਹਦੇ ਸਿਰ ਦੇ ਉੱਤੇ ਕਿੰਨਾ ਸੋਹਣਾ ਨਿਸ਼ਾਨ ਬਣਿਆ। ਮੈਂ ਹਸਬੈਂਡ ਨੂੰ ਬੋਲਿਆ ਦੇਖੋ ਜਲਦੀ ਉਹਦੇ ਸਿਰ ਤੇ ਕਿੰਨਾ ਸੋਹਣਾ ਨਿਸ਼ਾਨ ਬਣਿਆ, ਪਕੜ ਕੇ ਦੇਖ ਉਹਨੂੰ। ਮੈਂ ਕਿਹਾ ਨਹੀਂ, ਉਹਨੇ ਮੇਰੇ ਦੰਦੀ ਵੱਢ ਦੇਣੀ ਆ। ਕਹਿੰਦੇ ਦੇਖੋ ਹਿਪ ਹੋਪ ਸਿੱਧਾ। ਮੈਂ ਕਿਹਾ ਹਾਂਜੀ ਬਿਲਕੁਲ। ਐਨਕਾਂ ਲਾ ਕੇ ਮੈਂ ਕਿਹਾ ਅੱਜ ਤੁਸੀਂ ਮਾਸਟਰ ਲੱਗਦੇ। ਮੈਂ ਆ ਗਈ ਇਹਨਾਂ ਦੇ ਨਾਲ ਸਟੂਡੀਓ ਤੇ ਇਹ ਨੇ ਸਾਡੇ ਲਵ ਸਾਗਰ ਭਾਜੀ ਮਿਊਜ਼ਿਕ ਵਾਲੇ, ਜਿਹੜੇ ਮਿਊਜ਼ਿਕ ਕਰਦੇ ਗਾਣਿਆਂ ਦਾ। ਨਾਲ ਨਾਲ ਕਿਉਂ ਆਈ ਹੈ? ਕਿਉਂਕਿ ਮੈਨੂੰ ਬਹੁਤ ਸਾਰੇ ਕੱਪੜੇ ਦਿੱਤੇ ਸੀ ਧੋਣ ਲਈ, ਇਸ ਕਰਕੇ ਮੈਂ ਕਿਹਾ ਨਹੀਂ, ਮੈਂ ਤਾਂ ਨਾਲ ਜਾਊਂ ਅੱਜ ਤੁਹਾਡੇ। ਜੇ ਮੈਂ ਕਿਹਾ ਮੈਂ ਘਰ ਰਹਿ ਗਈ, ਮੈਂ ਸੋਚਿਆ ਵੀ ਮੈਨੂੰ ਤਾਂ ਕਿੰਨੇ ਸਾਰੇ ਕੱਪੜੇ ਧੋਣੇ ਪੈਣੇ। ਮੈਂ ਕਿਹਾ ਨਾ ਨਾ। ਆਹ ਮਿਲੋ ਛੋਟੀ ਜਿਹੀ ਸਰਗਮ, ਜਿਹੜੀ ਮੈਨੂੰ ਦੇਖ ਕੇ ਕਹਿੰਦੀ ਆ ਜਾ ਆ ਜਾ ਆ ਜਾ। ਪਹਿਲਾਂ ਮੈਨੂੰ ਕਹਿੰਦੀ ਆ ਜਾ ਆ ਜਾ, ਜਦੋਂ ਮੈਂ ਉਹਨੂੰ ਗੋਦੀ ਚੁੱਕਿਆ ਤੇ ਇਹਨੇ ਮੂੰਹ ਕਰ ਲਿਆ ਰੋਣ ਵਾਲਾ। ਪਰ ਕੋਈ ਨਾ, ਵੀ ਮੇਰਾ ਨਿਆਣਿਆਂ ਨਾਲ ਬਹੁਤ ਪਿਆਰ ਆ, ਤੂੰ ਆਪੇ ਹੀ ਮੇਰੇ ਕੋਲ ਦੌੜ ਕੇ ਆਣਾ। ਥੋੜੀ ਦੇਰ ਬਾਅਦ ਮੇਰੇ ਕੋਲ ਆ ਵੀ ਗਈ। ਫਿਰ ਅਸੀਂ ਦੋਵਾਂ ਨੇ ਦੇਖੇ ਕਾਰਟੂਨ ਬੈਠ ਕੇ। ਇੱਧਰ saab ਉਹਨਾਂ ਦੀ ਮੀਟਿੰਗ ਚੱਲਦੀ ਪਈ। ਕਿ ਮੇਰੇ ਕੋਲ ਤਾਂ ਇੱਕ ਵਾਰ ਕਿਸੇ ਦਾ ਬੱਚਾ ਆ ਜਾਵੇ, ਉਹ ਦੁਬਾਰਾ ਕਹੂਗਾ ਨਹੀਂ ਕਿ ਮੈਂ ਤੁਹਾਡੇ ਕੋਲੋਂ ਵਾਪਸ ਜਾਣਾ। ਇੰਨਾ ਮੇਰਾ ਪਿਆਰ ਪੈ ਜਾਂਦਾ ਛੋਟੇ ਬੱਚਿਆਂ ਨਾਲ। ਫਿਰ ਮੈਂ ਨਿੱਕੀ ਜਿਹੀ ਨੂੰ ਖਵਾਈ ਰੋਟੀ। ਮੈਂ ਕਿਹਾ ਚੱਲ ਹੁਣ ਕੈਮਰੇ ਵੱਲ ਦੇਖ, ਅਸੀਂ ਫੋਟੋ ਖਿਚਾਉਂਦੇ ਹਾਂ। ਇੱਧਰ ਦੇਖੋ ਐਂਟਰੀ ਆ ਗਈ ਚੰਨੇ ਵੀਰ ਦੀ, ਤੇ ਇਹਨਾਂ ਨੇ ਮੇਰੀਆਂ ਹੀ ਸ਼ਿਕਾਇਤਾਂ ਕੈਮਰੇ ਮੂਹਰੇ ਲਾਣੀਆਂ ਅੱਜ। ਸੁਣੋ ਫਿਰ ਇਹਨਾਂ ਦੇ ਮੂੰਹੋਂ ਕੀ ਬੋਲਦੇ ਮੇਰੇ ਬਾਰੇ।
ਮੈਂ ਇਹਨਾਂ ਨੂੰ ਇੰਨੇ ਵਾਰੀ ਪੁੱਛ ਲਿਆ ਵੀ ਮੇਰੇ ਵਲੌਗ ਕਿਵੇਂ ਚੱਲਦੇ ਆ, ਗੱਲ ਹੀ ਟਾਲ ਦਿੰਦੇ ਆ ਇਹ। ਅੱਛਾ ਉਹ ਕੀ, ਉਹਦਾ ਕੀ ਬਣਿਆ ਮੁੰਡੇ ਦਾ, ਐਂ ਗੱਲ ਟਾਲ ਦਿੰਦੇ। ਦੇਖ ਲਓ, ਜੇ ਮੈਂ ਮਾੜਾ ਪੁੱਛ ਲਾਂ ਨਾ ਵੀ ਵਲੌਗ ਕਿਵੇਂ ਚੱਲਦੇ ਆ, ਤੇ ਵੀ ਮੁੰਡਾ ਵਲੌਗ ਬਣਾਉਂਦਾ ਕਹਿੰਦੇ ਮੁੰਡਾ ਇਹ
ਲੈ ਆਹ ਝੂਠ ਹੀ ਝੂਠ ਹੀ। ਇਹ ਮੁੰਡਾ ਵਲੌਗ ਬਣਾਉਂਦਾ ਹੈ। ਚੰਨਾ, ਚੰਨੇ ਨਾਮ ਤੋਂ, ਚੰਨਾ ਨਾਮ ਤੋਂ ਇਹਨਾਂ ਦਾ ਪੇਜ ਆ।
ਚੰਨਾ। ਦੇਖ ਲਓ ਨਾਮ ਵੀ ਚੰਗਾ, ਚੰਗੀ ਤਰ੍ਹਾਂ ਨਾਮ ਪਤਾ, ਫਿਰ ਵੀ ਕਹਿ ਰਹੇ ਨੇ ਜਾਣ ਕੇ ਵੀ ਚੰਨੇ ਨਾਮ ਤੋਂ।
ਚੰਨੇ ਵੀਰੇ ਦੇ ਪੇਜ ਨੂੰ ਵੀ ਕਰ ਲਿਓ ਫੋਲੋ। ਤੇ ਇਹਦੇ ਨਾਲ ਹੀ ਵੀਡੀਓ ਹੁੰਦੀ ਇੱਥੇ ਹੀ ਖਤਮ। ਬਾਏ ਬਾਏ, ਫਿਰ ਮਿਲਾਂਗੇ।